ਸੁਨੀਤਾ।
ਕੀ ਗੱਲਬਾਤ ਹੋਈ ਸਰ?
ਗੱਲਬਾਤ ਮੁੰਡਾ ਘਰੋਂ ਸੱਦਣ ਆਇਆ ਸੀ ਇਹਨੂੰ, ਸਭ ਸਲੂਨ ਤੇ ਛੱਡਣ ਗਿਆ ਵਾ ਕਿਸੇ ਦੇ ਐਟੋ ਤੇ। ਉਹ ਐਟੋ ਵਾਲਾ ਮੁੰਡਾ ਵੀ ਨਾਲ ਹੀ, ਮੈਨੂੰ ਨਹੀਂ ਪਤਾ ਵੀ ਨਾਲ ਹੀ। ਘਰ ਬਹਾਨੇ ਨਾਲ ਆਇਆ, ਕਹਿੰਦਾ ਮੈਂ ਉਹਦੇ ਕੋਲ ਪੈਸੇ ਲੈਣੇ ਆ, ਕੁੱਦੂ ਕਿੱਥੇ ਆ? ਛੋਟੇ ਨੇ ਕਹਿ ਦਿੱਤਾ ਵੀ ਉਹ ਬਾਹਰ ਹੀ ਆ, ਬਸ ਉਹਨੂੰ ਲੈ ਕੇ ਉੱਥੋਂ ਹੀ ਚਲ ਗਿਆ ਬਾਹਰ। ਫੇਰ ਨਹੀਂ ਸਾਨੂੰ ਪਤਾ ਲੱਗਾ। ਫਿਰ ਉਹਨੂੰ ਕਿਤੇ ਨਸ਼ਾ ਕਰਵਾ ਕੇ ਚੰਗੀ ਤਰ੍ਹਾਂ ਤੋਂ ਉਹਨੂੰ ਘੁਮਾਉਂਦੇ ਰਹੇ ਆ। ਮੁੜ ਕੇ 7 ਕੁ ਵਜੇ ਉਹਨੂੰ ਕਿਤੇ ਰੂੜੀ 'ਤੇ ਸੁੱਟ ਦਿੱਤਾ ਵਾ। ਉਹ ਕਿਸੇ ਮੁੰਡੇ ਨੇ ਵੇਖਿਆ, ਉਹਨੇ ਕਿਹਾ ਵੀ ਭਾਬੀ, ਉਹ ਨਾ ਉੱਥੇ ਐਟੋ 'ਚ ਪਿਆ ਦਾ ਹੀ ਉਹ। ਇਹਨੇ ਆ ਕੇ ਘਰ ਦੱਸਿਆ, ਇਹਨੇ ਆਪਣੇ ਮਾਮੂ ਨੂੰ ਭੇਜਿਆ, ਮੈਨੂੰ ਵੀ ਆ ਕੇ ਕਿਹਾ, ਮੈਂ ਵੀ ਦੌੜ ਗਈ। ਉੱਥੇ ਅਸੀਂ ਜਾ ਕੇ ਦੇਖਿਆ, ਉਹ ਮੁੰਡਿਆਂ ਨੂੰ ਪੁੱਛਿਆ, ਉਹ ਕਹਿੰਦੇ ਸਾਨੂੰ ਨਹੀਂ ਪਤਾ। ਫਿਰ ਉਹਨੂੰ ਉੱਥੋਂ ਫੜਿਆ ਇੱਕ ਜਣੇ ਨੂੰ, ਕਿਹਾ ਦੱਸ। ਛੋਟੇ ਨੂੰ ਸ਼ੱਕ ਸੀ। ਛੋਟੇ ਮੁੰਡੇ ਨੇ ਜਾ ਕੇ ਉਹਨੂੰ ਖਿੱਚ ਕੇ ਉੱਥੇ ਖੜਿਆ, ਕਹਿੰਦਾ ਉਹ ਠੀਕ ਆ, ਉਹਨੂੰ ਲੈ ਕੇ ਚਲੋ ਹੋਸਪਿਟਲ, ਉਹਨੂੰ ਲੈ ਕੇ ਹੋਸਪਿਟਲ ਚਲੋ, ਮੁੰਡਾ ਮਰ ਗਿਆ ਦਾ ਸੀ। ਮੁੰਡਾ ਇਹ ਮਾਰ ਕੇ ਉੱਥੇ ਸੁੱਟ ਆਏ ਦੇ ਸੀ।
ਤਿੰਨਾਂ ਨੇ ਨਸ਼ਾ ਕੀਤਾ, ਤਿੰਨਾਂ ਨੇ?
ਤਿੰਨਾਂ ਨੇ ਹੀ। ਉਹਨੂੰ ਮੈਂ ਸੈਂਟਰੋਂ ਲਿਆਂਦਾ ਸੀ, ਉਹ ਨਸ਼ਾ ਨਹੀਂ ਕਰਦਾ, ਇਹਨਾਂ ਨੂੰ ਪਤਾ ਉਹ ਨਹੀਂ ਕਰਦਾ, ਇਹ ਘਰੋਂ ਸੱਦ ਕੇ ਖੜਿਆ ਇਹਨੇ।
ਪਹਿਲਾਂ ਕਿੰਨਾ ਚਿਰ ਕਰਦਾ ਰਿਹਾ?
ਪਹਿਲੇ ਕਰਦਾ ਰਿਹਾ ਸੀ, ਕੋਈ 7 ਮਹੀਨੇ ਹੋਏ ਉਹਨੂੰ ਸੈਂਟਰ 'ਚੋਂ ਆਏ ਨੂੰ। 7 ਮਹੀਨੇ ਮੈਂ ਉੱਥੇ ਦਾਖਲ ਕਰਾਇਆ, ਹੁਣ 2 ਕੁ ਮਹੀਨੇ ਹੋਏ ਸੀ ਆਏ ਨੂੰ, ਘਰੋਂ ਨਹੀਂ ਨਿਕਲਦਾ ਰਿਹਾ। ਇਹਨੇ ਬਹਾਨੇ ਨਾਲ ਮੁੰਡੇ ਨੇ ਸੱਦ ਕੇ ਖੜਿਆ। ਉਹਦਾ ਆਧਾਰ ਕਾਰਡ ਵੀ ਇਹਦੇ ਕੋਲ ਵਾ, ਉਹਦੇ ਕੱਪੜੇ ਵੀ। ਉਹ ਚੱਲਿਆ ਸੀ ਦਿੱਲੀ ਕੰਮ ਤੇ, ਕਹਿੰਦਾ ਮੈਂ ਚੱਲਿਆ ਵਾਂ। ਇਹਨੇ ਬਹਾਨੇ ਨਾਲ ਲੈ ਗਿਆ ਉਹਨੂੰ ਬਾਹਰੋਂ ਬਾਹਰ, ਪਤਾ ਨਹੀਂ ਕਿੱਥੇ ਘੁਮਾਉਂਦਾ ਰਿਹਾ। ਉਹਦੇ ਕੋਲ ਮੋਬਾਇਲ ਹੀ, ਪੈਸੇ ਹੀ ਉਹ ਵੀ ਖੋਹ ਲਏ ਇਹਨਾਂ ਨੇ।
ਕਿਹੜੇ ਮੁੰਡੇ ਜਿਹਨੇ ਨਸ਼ਾ ਖੜਿਆ ਨਾਲ ਇਹਨੂੰ?
ਇੱਥੋਂ ਦੇ ਹੀ ਆ, ਪਿੰਡ ਦੇ ਹੀ ਆ।
ਉਹ ਕੌਣ ਦਾ ਨਸ਼ਾ ਕਰ ਰਹੇ ਨੇ?
ਉਹ ਬੜੇ ਚਿਰ ਦੇ ਕਰਦੇ ਸੀ।
ਤੁਹਾਡੇ ਮੁੰਡੇ ਨੂੰ ਫੇਰ ਲੈ ਕੇ ਧੱਕੇ ਨਾਲ?
ਮੁੰਡੇ ਨੂੰ ਲੈ ਕੇ, ਮੈਨੂੰ ਨਹੀਂ ਪਤਾ ਵੀ ਇਹਨਾਂ ਨੇ ਕਾਹਦੇ ਵਾਸਤੇ ਖੜਿਆ ਘਰੋਂ। ਮੈਂ ਰੋਟੀ ਬਣਾਉਣ ਦੀ, ਛੋਟੇ ਨੇ ਕਹਿ ਤਾ ਉਹ ਬਾਹਰ ਵਾ ਗਿਆ, ਬਸ ਉੱਥੋਂ ਹੀ ਲੈ ਕੇ, ਦੁਬਾਰਾ ਨਹੀਂ ਉਹ ਘਰ ਆਇਆ।
ਮੌਤ ਨਸ਼ੇ ਨਾਲ ਹੋਈ ਆ?
ਮੌਤ ਨਸ਼ੇ ਨਾਲ ਹੋਈ ਆ।
ਕੀ ਮੰਗ ਕਰਦੇ ਤੁਸੀਂ?
ਮੈਂ ਮੰਗ ਇਹੋ ਇਨਸਾਫ ਕਰਨੀ, ਮੇਰੇ ਮੁੰਡੇ ਨੂੰ ਇਨਸਾਫ ਦਿੱਤਾ ਜਾਏ, ਇਹਨਾਂ ਨੂੰ ਸਜ਼ਾ ਦਿੱਤੀ ਜਾਏ ਜਿਹਨਾਂ ਮੇਰਾ ਮੁੰਡਾ ਮਾਰ ਕੇ ਸੁੱਟਿਆ ਵਾ।
ਕਿੰਨਾ ਕੁ ਨਸ਼ਾ ਸੀ ਮੁਹੱਲੇ ਵਿੱਚ?
ਇਹ ਬੜਾ ਨਸ਼ਾ ਇੱਥੇ ਆ, ਘਰ ਘਰ ਇੱਥੇ ਨਸ਼ਾ ਵਾ ਹੈਗਾ, ਬੜੇ ਲੋਕੀ ਵੇਚਦੇ ਆ ਇੱਥੇ, ਗੁੱਝੇ ਗੁੱਝੇ ਬੜੇ ਵੇਚਦੇ ਆ ਲੋਕੀ।
ਪੁਲਿਸ ਵੜਦੀ ਨਹੀਂ ਹੈਗੀ?
ਕੋਈ ਨਹੀਂ ਆਉਂਦਾ ਇੱਥੇ। ਇੱਥੇ ਸਾਰੇ ਰੋਕ ਦਿੰਦੇ ਆ, ਨਾਲ ਰਲੇ ਦੇ ਹੁੰਦੇ ਆ।
ਤੁਸੀਂ ਕੋਈ ਕੰਪਲੇਂਟ ਦਿੱਤੀ ਨਸ਼ਾ ਵਿਕਦਾ ਇੱਥੇ?
ਅਸੀਂ ਨਹੀਂ ਕੀਤੀ, ਲੋਕਾਂ ਨੇ ਕੀਤੀ ਸੀ, ਇੰਨਾ ਨਹੀਂ ਪਤਾ ਆਉਂਦੇ ਕਿ ਨਹੀਂ ਆਉਂਦੇ।
ਇਹ ਪਹਿਲੇ ਕੁਵੈਤ ਗਏ ਦੇ, ਫਿਰ ਉਸ ਤੋਂ ਬਾਅਦ ਮੋਰੀਸ਼ੀਅਸ, ਫਿਰ ਇੱਥੇ ਛੋਟੀ ਜਿਹੀ ਉਹ ਜੋਬ ਕਰਦੇ ਸੀ ਕੋਸਮੈਟਿਕ ਦੀ ਦੁਕਾਨ 'ਤੇ। ਕੱਲ੍ਹ ਸਵੇਰੇ ਮੇਰਾ 9:30 ਵਜੇ ਮੈਂ ਸਲੂਨ ਜਾਂਦੀ ਹਾਂ, ਉਹ ਮੈਨੂੰ ਲੈ ਕੇ ਗਏ, ਕਹਿੰਦੇ ਕਿ ਮੈਂ ਤੈਨੂੰ ਛੱਡ ਕੇ ਆਉਂਦਾ ਵਾਂ। ਉਹ ਮੁੰਡਾ ਬਾਹਰ ਹੀ ਖੜ੍ਹਾ ਸੀ, ਉਹਦਾ ਹੀ ਐਟੋ ਕਰਵਾ ਕੇ ਅਤੇ ਗਏ ਆਪਾਂ। ਬਲਿਊ ਕਲਰ ਦਾ ਉਹਦਾ ਆਟੋ ਸੀ, ਉਹਦੇ ਵਿੱਚ ਗਏ ਅਤੇ ਉੱਥੇ ਮੈਨੂੰ ਛੱਡ ਕੇ ਸਲੂਨ 'ਤੇ ਅਤੇ ਉਹਨਾਂ ਨਾਲ ਉਹਦੇ ਨਾਲ ਹੀ ਉਹੀ ਮੁੰਡੇ ਨਾਲ ਵਾਪਸ ਆ ਗਏ। ਉਹਦੇ ਬਾਅਦ ਇਹਨਾਂ ਨੇ ਮੈਨੂੰ ਘਰਦਿਆਂ ਨੇ ਦੱਸਿਆ ਕਿ ਉਹ ਮੁੰਡਾ ਫੇਰ ਘਰ ਆਇਆ ਸੀ ਬਹਾਨੇ ਨਾਲ ਕਿ ਪੈਸੇ ਚਾਹੀਦੇ ਆ, ਪੈਸੇ ਲੈਣੇ ਆ ਮੈਂ। ਅਤੇ ਉਹਦੇ ਬਾਅਦ ਹੁਣ ਲੈ ਗਿਆ ਉਹਨੂੰ, ਬਾਅਦ ਵਿੱਚ ਵਾਪਸ ਨਹੀਂ ਆਇਆ। ਫਿਰ ਸ਼ਾਮੀ 7 ਵਜੇ ਆਪਾਂ ਦੁਕਾਨ 'ਤੇ ਗਏ, ਮੈਂ ਅਤੇ ਮੇਰੀ ਨਨਾਣ। ਫਿਰ ਸਾਨੂੰ ਕਿਸੇ ਨੇ ਮੁੰਡੇ ਨੇ ਦੱਸਿਆ ਕਿ ਉਹ ਨਾ ਉੱਥੇ ਆਟੋ ਵਿੱਚ ਵਾ ਪਏ ਦਾ ਲੰਮੇ ਇਕੱਲਾ ਅਤੇ ਉਹਦੇ ਨਾਲ ਜਿਹੜੇ ਮੁੰਡੇ ਸੀ ਉਹ ਖਰੇ ਦੌੜ ਗਏ ਆ। ਅਤੇ ਮੈਂ ਘਰ ਆ।
ਨਸ਼ਾ ਕਰਦਾ ਸੀ ਤੁਹਾਡਾ
ਪਹਿਲੇ ਕਰਦੇ ਸੀ, ਹੁਣ ਨਹੀਂ ਕਰਦੇ ਸੀ।
ਕਿੰਨਾ ਚਿਰ ਹੋ ਗਿਆ ਨਸ਼ਾ ਛੱਡੇ?
9 ਮਹੀਨੇ ਹੋ ਗਏ ਨਸ਼ਾ ਛੱਡੇ ਨੂੰ।
ਇਹ ਮੁੰਡੇ ਵੀ ਧੱਕੇ ਨਾਲ ਲੈ ਗਏ?
ਹਾਂਜੀ।
ਕੀ ਕਹਿ ਕੇ ਲੈ ਗਏ?
ਉਹਨਾਂ ਕੋਲ ਪੈਸੇ ਹੀ, ਮੋਬਾਈਲ ਹੀ, ਉਹਨਾਂ ਨੇ ਜਾਣਾ ਸੀ ਦਿੱਲੀ। ਇਹ ਉਹ ਚੱਲੇ ਹੋਣੇ ਆ, ਉਹਨਾਂ ਨੇ ਕਿਹਾ ਹੋਣਾ ਮੈਨੂੰ ਟ੍ਰੇਨ 'ਚ ਚੜ੍ਹਾਓ ਅਤੇ ਇਹਨਾਂ ਨੂੰ ਪਤਾ ਲੱਗ ਗਿਆ ਹੋਣਾ ਇਹਨਾਂ ਕੋਲ ਪੈਸੇ ਆ ਅਤੇ ਇਹਨਾਂ ਨੇ ਕਰਵਾ ਤਾ ਕੰਮ।
ਨਸ਼ਾ ਲਵਾਇਆ ਪਹਿਲਾਂ?
ਲਗਵਾਇਆ।
ਮੌਤ ਨਸ਼ੇ ਨਾਲ ਹੋਈ ਹੈ?
ਹੂੰ।
ਪਿੰਡ 'ਚ ਕਿੰਨਾ ਕੁ ਨਸ਼ਾ ਵਿਕਦਾ ਹੈ?
ਪਿੰਡ 'ਚ ਬਹੁਤ ਜ਼ਿਆਦਾ।
ਕਦੀ ਕਦੀ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ, ਕਿਹਾ ਨਹੀਂ ਕਿ ਪਿੰਡ ਵਾਲਿਆਂ ਨੇ?
ਪਤਾ ਨਹੀਂ ਇਹ ਚੀਜ਼ ਦਾ ਮੈਨੂੰ।
ਤੁਸੀਂ ਕੀ ਮੰਗ ਕਰਦੇ ਹੋ?
ਮੈਂ ਇਹੋ ਹੀ ਕਹਿੰਦੀ ਹਾਂ ਕਿ ਜਿਹੜਾ ਮੁੰਡਾ ਦੌੜਿਆ ਉਹਨੂੰ ਫੜ ਕੇ, ਜੋ ਉਹਦੇ ਨਾਲ ਹੋਇਆ ਉਹੀ ਉਹਦੇ ਨਾਲ ਹੋਵੇ।
ਇਹ ਸਾਨੂੰ ਇੱਕ ਟੈਲੀਫੋਨ ਆਇਆ ਸੀ ਸਿਵਲ ਹਸਪੀਟਲ ਤੋਂ ਵੀ ਅਮਿਤ ਮਸੀਹ ਸਾਨੂੰ ਸੋਨਮ ਮਸੀਹ ਵਾਸੀ ਬਾਬੂਵਾਲ ਦੀ ਜਿਹੜੀ ਡੈੱਡ ਬੋਡੀ ਹਸਪੀਟਲ 'ਚ ਪਈ ਹੈ। ਉਹਦੇ ਸੰਬੰਧ ਵਿੱਚ ਅਸੀਂ ਹਸਪੀਟਲ ਪਹੁੰਚੇ। ਫਿਰ ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਤਾਲਮੇਲ ਕੀਤਾ। ਪਰਿਵਾਰਕ ਮੈਂਬਰਾਂ ਵੱਲੋਂ ਅਸੀਂ ਜੋ ਵੀ ਬਿਆਨ ਉਹਨਾਂ ਦੇ ਲਿਖੇ ਆ, ਉਹ ਬਿਆਨਾਂ ਦੇ ਮੁਤਾਬਕ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਪਰਿਵਾਰ ਨੇ ਹੁਣ ਤੱਕ ਕੀ ਬਿਆਨ ਦਰਜ ਕਰਵਾਇਆ?
ਪਰਿਵਾਰ ਨੇ ਜੋ ਵੀ ਬਿਆਨ ਲਿਖਾਇਆ ਸਾਨੂੰ, ਉਹਨਾਂ ਦੇ ਮੁਤਾਬਕ ਅਸੀਂ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਕਾਰਵਾਈ ਕਰ ਰਹੇ ਹਾਂ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।